ਕਮਿਊਨਿਟੀ ਕੀ ਹੁੰਦੀ ਆ? ਜਿਹੜੇ ਬੰਦੇ ਨੇ ਪੁਲਿਸ ਦੇ ਨਾਲ ਪੁਲਿਸ ਨਾ ਕਰੇ।
ਨਮਸਕਾਰ ਜੀ, ਤੁਸੀਂ ਦੇਖ ਰਹੇ ਹੋ Jagat Savera News. ਅੱਜ ਲੁਧਿਆਣਾ ਤੇ ਮੋਗਾ ਹਾਈਵੇ ਦੇ ਉੱਤੇ ਇੱਕ ਭਿਆਨਕ ਸੜਕ ਹਾਦਸਾ ਹੋਇਆ ਹੈ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਸਫੇਦ ਰੰਗ ਦੀ i20 ਗੱਡੀ ਜਿਹੜੀ ਹੈ, ਉਸ ਦਾ ਇੱਕ ਕਾਰ ਹਾਦਸਾ ਹੋਇਆ ਹੈ। ਸੋ ਤਸਵੀਰਾਂ ਤੁਸੀਂ ਲਾਈਵ ਦੇਖ ਰਹੇ ਹੋ, ਹਾਈਵੇ ਤੇ ਇਹ ਹਾਦਸਾ ਹੋਇਆ ਹੈ, ਜਿਸ ਵਿੱਚ ਦੋ ਵਿਅਕਤੀ ਜਿਹੜੇ ਨੇ ਉਹ ਇੰਜਰਡ ਹੋਏ ਨੇ, ਜਿਸ ਵਿੱਚ ਇੱਕ ਮਹਿਲਾ ਵੀ ਦੱਸੀ ਜਾ ਰਹੀ ਹੈ। ਸੋ ਇਹ ਲਾਈਵ ਤਸਵੀਰਾਂ ਨੇ, ਇੱਥੇ ਜਿਹੜੇ ਮੌਕੇ ਤੇ ਬੰਦੇ ਮੌਜੂਦ ਸੀ ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਕਿਸ ਤਰ੍ਹਾਂ ਹਾਦਸਾ ਜਿਹੜਾ ਹੈ ਉਹ ਹੋਇਆ।
ਸਤਿ ਸ਼੍ਰੀ ਅਕਾਲ ਵੀਰੇ।
ਕਿਸ ਤਰ੍ਹਾਂ ਹੋਇਆ ਜੀ ਭਾਜੀ? ਕੀ ਨਾਮ ਹੈ ਤੁਹਾਡਾ?
ਮੈਂ ਵੀਰੇ, ਮੇਰਾ ਪੰਮਾ ਕੋਕਰੀ ਮੇਰਾ ਪਿੰਡ ਆ। ਇੱਥੇ ਮਹਿਣੇ ਬੈਠਾ ਸੀਗਾ, ਹਾਲਕੀ ਮੈਂ ਹਾਤੇ ਤੇ ਬੈਠਾ ਸੀਗਾ। ਆ ਮਹਿਣਾ ਚੌਂਕ ਆ ਇੱਥੇ, ਆ ਮਹਿਣਾ ਚੌਂਕ ਆ ਇੱਥੇ, ਇੱਥੇ ਕੱਟ ਲੱਗਾ ਹੋਇਆ ਵਾ। ਇੱਥੋਂ ਨਾ ਜਿਹੜੀ ਉਹ ਤਾਂ ਗੱਡੀ ਲੈ ਗਏ, ਸਵਿਫਟ ਗੱਡੀ ਜਿਹੜੀ ਸੀਗੀ ਪੁਲਿਸ ਵਾਲਿਆਂ ਦੀ, ਠੀਕ ਆ। ਉਹ ਮਹਿਣੇ ਥਾਣੇ 'ਚੋਂ ਬੰਦਾ ਲੈ ਕੇ ਆ ਰਿਹਾ ਸੀਗਾ ਇੱਥੇ, ਉਹਨੇ ਇੱਥੇ ਦਾਰੂ ਪੀਤੀ ਤੇ ਬੋਤਲ ਵੀ ਗੱਡੀ 'ਚ ਇੱਕ ਹੋਰ ਸੀ ਰਾਇਲ ਸਟੈਗ ਦੀ। ਉਹ ਬੰਦੇ ਨੇ ਰੋਡ ਤੇ ਗੱਡੀ ਚਾੜਤੀ। ਜਿਹੜੀ ਆਹ ਗੱਡੀ ਆ, ਇਹ ਬੰਦੇ ਆ ਰਹੇ ਸੀ ਮੁਕਤਸਰੋਂ। ਜਦੋਂ ਬੰਦੇ ਨੇ ਰੋਡ ਉਹਦੀ ਪੀਤੀ ਦਾਰੂ ਬਹੁਤ ਜ਼ਿਆਦੇ।
ਤੁਸੀਂ ਇਹ ਦੱਸੋ, ਕਿੰਨੇ ਬੰਦੇ ਜਿਹੜੇ ਆ ਇੰਜਰਡ ਹੋਏ ਆ ਇਸ ਵਿੱਚ?
ਦੋ ਜਾਣੇ, ਦੋ ਲੇਡੀਜ਼ ਇੰਜਰ ਹੋਈਆਂ ਵਾ।
ਨੁਕਸਾਨ ਤਾਂ ਨਹੀਂ ਹੋਇਆ ਕੋਈ?
ਨੁਕਸਾਨ ਤਾਂ ਬਚ ਗਈ ਗੱਡੀ, ਇੱਕ ਤਾਂ ਉਹ ਖੁੱਲ ਗਏ।
ਜਿਹੜਾ ਦੂਸਰਾ ਗੱਡੀ ਵਾਲਾ ਸੀ, ਉਹਦੇ ਤੇ ਸੱਟਾਂ ਲੱਗੀਆਂ?
ਉਹਦੇ ਹੁਣ ਕੁਛ, ਉਹਦਾ ਜਮਾਂ ਸੈੱਟ ਸੀਗਾ, ਦਾਰੂ ਬਹੁਤ ਜ਼ਿਆਦਾ ਪੀਤੀ ਸੀ ਉਹਦੀ।
ਉਹਦੇ ਲੱਗੀਆਂ?
ਉਹਨੇ ਗੱਡੀ ਨਾ ਜਮਾਂ ਹੀ ਨਹੀਂ। ਉਹਨੂੰ ਹੁਣ ਇੱਕ ਤਾਂ ਉਹਨੂੰ ਪੁਲਿਸ ਵਾਲੇ ਉਹਨੂੰ ਲੈ ਗਏ।
ਅੱਛਾ ਜੀ, ਕਿੱਥੇ?
ਠੀਕ ਆ, ਗੱਡੀ ਵੀ ਲੈ ਗਏ।
ਓਕੇ।
ਸੇਫ ਕਰਤਾ ਉਹਨੂੰ।
ਅੱਛਾ ਜੀ।
ਹੁਣ ਆਹ ਗੱਡੀ ਖੜੀ ਆ, ਇਹਦੇ ਮਤਲਬ ਮਾਤਾ ਜੀ ਤੇ ਉਹ ਸਾਰੇ ਇੰਜਰ ਸੀਗੇ ਵਿਚਾਰੇ, ਉਹਨਾਂ ਉਹ ਨਾਲ ਮੁੰਡਾ ਲੈ ਕੇ ਚਲਾ ਗਿਆ ਐਂਬੂਲੈਂਸ ਤੇ।
ਕਿਹੜੇ ਹਸਪਤਾਲ ਲੈ ਕੇ ਗਏ ਮਤਲਬ?
ਹੁਣ ਮੈਨੂੰ ਇਹ I don't know.
Okay.
ਮੈਂ ਸਿਰਫ ਇੱਕ ਰਿਕੁਐਸਟ ਕਰਦਾ, ਬੇਨਤੀ।
ਕਿੰਨੀ ਕੁ ਸੱਟ ਲੱਗੀ ਉਹਨਾਂ ਦੇ?
ਸੱਟ ਜ਼ਿਆਦਾ, ਇੱਕ ਤਾਂ ਲੱਤ ਤੇ ਆ।
ਅੱਛਾ ਜੀ।
ਤੇ ਇੱਕ ਉਹਨਾਂ ਦੇ ਮਤਲਬ ਬਾਹਾਂ ਤੇ ਆ। ਮੈਂ ਕਿ ਬੇਨਤੀ ਰਿਕੁਐਸਟ ਕਰਦਾ ਸਾਰੇ ਪੁਲਿਸ ਮਹਿਕਮੇ ਨੂੰ, ਹੁਣ ਕੱਲ ਨੂੰ ਇਹ ਨਾ ਕਹਿ ਦੇਣਾ ਵੀ ਆਹ ਗੱਡੀ ਦੀ ਦਾਰੂ ਸੀਗੀ। ਮੈਂ ਤਾਂ ਵੀਡੀਓ ਬਣਾ ਲਈ ਐ ਇਸ ਚੀਜ਼ ਦੀ।
ਓਕੇ।
ਠੀਕ ਆ ਨਾ, ਕੱਲ ਨੂੰ ਇਹ ਨਾ ਕਹਿ ਦੇਣਾ ਵੀ ਇਹ ਗੱਡੀ ਦਾਰੂ ਸੀਗੀ, ਠੀਕ ਆ ਨਾ। ਮੈਂ ਇੱਥੇ ਹੋ ਮਤਲਬ ਮੇਰੇ ਥਾਣੇ ਦੇ ਵਿੱਚ ਮੁੰਸ਼ੀ ਸਾਹਿਬ ਨੂੰ ਵੀ ਫੋਨ ਲਾਇਆ, ਉਹਨਾਂ ਨੇ ਮੇਰਾ ਫੋਨ ਕੱਟਤਾ ਵੀ ਐਕਸੀਡੈਂਟ ਹੋਇਆ ਇੱਥੇ। ਉਹਨਾਂ ਮੇਰਾ ਫੋਨ ਕੱਟਤਾ।
ਮੌਕੇ ਤੇ ਮੌਜੂਦ ਪੁਲਿਸ?
ਮੈਂ ਮੌਕੇ ਮੌਜੂਦ ਸੀਗਾ ਜੀ।
ਉਹਨਾਂ ਨਾਲ ਵੀ ਗੱਲਬਾਤ ਕਰਦੇ ਆ।
ਕਰ ਲਓ ਜੀ ਗੱਲ।
ਜਿਹੜੇ
ਵੀਰ ਜੀ, ਇੱਕ ਮਿੰਟ, ਮੇਰਾ ਬਿਆਨ ਲਓਗੇ? ਮੈਂ ਅੱਖੀ ਬਿਆਨ ਦੇਖਿਆ, ਅੱਖੀ ਦੇਖਿਆ ਹਾਦਸਾ। ਮੈਂ ਇੱਥੇ ਖੜਦਾ ਗੱਡੀ ਕੋਲ, ਤੁਸੀਂ ਮੇਰਾ ਬਿਆਨ ਲਓ। ਮੈਂ
ਦੱਸੋ, ਬੋਲੋ ਤੁਸੀਂ, ਚੱਲ ਰਿਹਾ ਕੰਮ।
ਆਪਣੇ ਨਾ ਜਦੋਂ ਗੱਡੀ ਲੰਘੀ ਆ, ਫਾਟਕ ਬੰਦ ਸੀਗੇ, ਫਾਟਕ ਬੰਦ ਸੀ, ਜਦੋਂ ਫਾਟਕ ਖੁੱਲੇ ਆ ਅਸੀਂ ਜਦ ਇੱਧਰ ਮੌਕਾ ਦਿਖਾਓ ਜੀ, ਇੱਧਰ ਮਾੜਾ ਕੈਮਰਾ ਘੁਮਾਓ, ਉਹ ਚੌਂਕ ਦੇ ਵਿੱਚ ਖੜੀ ਸੀਗੇ ਇਹ ਗੱਡੀ, ਉਧਰੋਂ ਗੱਡੀ ਉਹ ਮੁੜਦੀ ਸੀਗੀ, ਗੱਡੀ ਮੁੜ ਰਹੀ ਸੀਗੀ, ਇਹ ਗੱਡੀ ਉਧਰੋਂ ਮੋਗੇ ਵੱਲੋਂ ਆ ਰਹੀ ਸੀਗੀ, ਇਹ ਇੰਨੇ ਜ਼ੋਰ ਦੀ ਜਾਂਦੀ ਗੱਡੀ ਲੱਗੀ ਵਿੱਚ। ਇਹਦੀਆਂ ਤਿੰਨ ਤਿੰਨ ਰੋਡ ਪਰ ਨਹੀਂ ਲੱਗੀ। ਗਲਤੀ ਬਾਈ ਜੀ ਉਹ ਥਾਣੇਦਾਰ ਦੀ ਹੈ,
ਓਕੇ, ਕਿੱਥੇ ਦਾ ਥਾਣੇਦਾਰ ਆ ਦੱਸਿਆ ਜਾ ਰਿਹਾ?
ਥਾਣੇਦਾਰ ਮੈਨੇ ਦੇ ਦੱਸ ਰਹੇ ਆ ਚੌਂਕੀ ਦਾ ਜੀ।
ਬਾਈ, ਗੱਡੀ ਥਾਣੇ ਦੀ ਆ, ਜਿਹੜਾ ਚਲਾ ਕੋਈ ਹੋਰ ਰਿਹਾ ਸੀਗਾ। ਮਾਫੀ, ਕੋਈ ਗਲਤੀ ਨਹੀਂ ਹੈ ਕੋਈ, ਪਰ ਗਲਤੀ ਉਹਦੀ ਜਿਹੜਾ ਬੰਦਾ ਉਹਨੂੰ ਚਾਬੀ ਦੇ ਰਿਹਾ ਵਾ।
ਕੁਲਵੀਰ ਸਿੰਘ ਮੇਰਾ ਨਾਮ ਹੈ, ਜ਼ਿਲ੍ਹਾ ਕਮੇਟੀ ਮੈਂਬਰ ਆ ਮੈਂ।
ਕਹਿੰਦਾ ਮੇਰਾ ਵਾ।
ਠੀਕ ਹੈ ਜੀ, ਸੀਪੀਆਈਐਮ ਚ ਮੈਂ ਕੰਮ ਕਰਦਾ। ਮੰਗ ਤਾਂ ਇਹੀ ਕਰਦਾ, ਇਨਸਾਫ ਚਾਹੀਦਾ ਜੀ। ਲੇਡੀਜ਼, ਦੋ ਲੇਡੀਜ਼ ਸੀ, ਇੱਕ ਮੁੰਡਾ ਸੀ ਉਹਦੇ ਵਿੱਚ। ਏਅਰ ਬੈਗ ਅਸੀਂ ਅੱਖੀ ਖੁੱਲਦੇ ਦੇਖੇ ਜਦੋਂ ਗੱਡੀ ਪਲਟੀ ਹੈ, ਇਹ ਵਿੱਚ ਵੱਜੀ ਹੈ।
ਇੱਥੇ ਮੌਕੇ ਤੇ ਜਿਹੜੇ ਮੁਲਾਜ਼ਮ ਨੇ ਉਹ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਕੀ ਮਾਮਲਾ ਜਿਹੜਾ ਹੈ ਉਹ ਪੂਰਾ ਹੋਇਆ। ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਕੀ ਮਾਮਲਾ ਹੋਇਆ ਜੀ? ਕਿੰਨਾ ਬਚਾ ਰਹਿ ਗਿਆ?
ਵੀਰੇ, ਅਸੀਂ ਕਦੇ ਉੱਥੇ ਬੁੱਗੀਪੁਰ ਚੌਂਕ 'ਚ ਖੜੇ ਸੀ, ਉਦੋਂ ਸਾਨੂੰ ਕਿਸੇ ਦਾ ਫੋਨ ਆਇਆ ਵੀ ਐਕਸੀਡੈਂਟ ਮਹਿਣੇ ਹੋ ਗਿਆ। ਸਾਡੇ ਆਉਣ ਤੋਂ ਪਹਿਲਾਂ ਜੋ ਜ਼ਖਮੀ ਸੀ ਉਹ ਐਂਬੂਲੈਂਸ ਲੈ ਲੈ ਕੇ ਚਲੇ ਗਏ ਸੀ।
ਕਿੰਨੀ ਕੁ ਸੱਟ ਲੱਗੀ? ਕੋਈ ਜਾਨੀ ਨੁਕਸਾਨ?
ਨਹੀਂ, ਸਾਨੂੰ ਨਹੀਂ ਇੰਨਾ ਪਤਾ ਵੀ ਅਸੀਂ ਅੱਖੀ ਦੇਖੇ ਨਹੀਂਗੇ।
ਠੀਕ ਹੈ ਜੀ।
ਹਾਂ, ਅਸੀਂ ਅੱਖੀ ਦੇਖੇ ਨਹੀਂਗੇ, ਨਾ ਸਾਨੂੰ ਪਤਾ ਵੀ ਉਹ ਗੱਡੀ ਨਾਲ ਦੱਸਣ ਵਾਲਿਆਂ ਨੇ ਦੱਸਿਆ ਵੀ ਉਹ ਗੱਡੀ 'ਚ ਵੱਜ ਕੇ ਤੇ ਇਹਦੇ ਇੱਧਰ ਆਈ।
ਸਾਡੀ ਬੇਨਤੀ ਕਰਦਾ ਮੈਂ, ਇੱਕ ਬੇਨਤੀ ਆ ਵੱਡੇ ਵੀਰੇ, ਫਿਰ ਸੁਣ, ਇੱਕ ਬੇਨਤੀ ਕਰਦਾ ਵਾਂ, ਜਿਨ੍ਹਾਂ ਦਾ ਨੁਕਸਾਨ ਹੋਇਆ ਸੀਗਾ ਉਹ ਇੱਥੋਂ ਚਲੇ ਗਏ, ਗੱਡੀ ਆ ਖੜੀ ਆ।
ਗੱਡੀ ਗੱਡੀ ਆ।
ਠੀਕ ਆ, ਜਿਹਨਾਂ ਨਾਲ ਗੱਡੀ ਵੱਜੀ ਸੀਗੀ, ਜਿਹੜੇ ਬੰਦੇ ਨੇ ਗੱਡੀ ਮਾਰੀ ਆ, ਉਹ ਗੱਡੀ ਸੀਗੀ ਪੁਲਿਸ ਵਾਲਿਆਂ ਦੀ।
ਹਾਂਜੀ ਹਾਂਜੀ
ਇਸ ਟਾਈਮ ਬਾਈ ਉਹ ਨਾ ਤਾਂ ਗੱਡੀ ਆ ਤੇ ਨਾ ਉਹ ਬੰਦਾ ਜਿਹਨੇ ਮਾਰੀ ਆ।
ਉਹ ਗੱਡੀ ਉਹ ਇਹ ਵੀ ਲੈ ਕੇ ਉੱਥੇ ਹੀ ਚੱਲੇ ਆ।
ਪੁਲਿਸ ਵਾਲੇ ਲੈ ਗਏ ਨਾ। ਮੈਂ ਇੱਕ ਸਾਹਿਬ ਜੀ,
ਇੱਕ ਮਿੰਟ ਸਰ, ਇਹਨਾਂ ਨੂੰ ਇਹ ਸੰਤੁਸ਼ਟੀ ਦੱਸ ਦਿਓ ਵੀ ਗੱਡੀ ਤੇ ਬੰਦਾ ਕਿੱਥੇ ਲੈ ਕੇ ਗਏ ਨੇ?
ਥਾਣੇ ਲੈ ਕੇ ਗਏ ਜੀ।
ਸੋ ਦੇਖ ਸਕਦੇ ਹੋ ਜਿਹੜੇ ਮੌਕੇ ਤੇ ਸਾਡੇ ਨਾਲ ਮੌਜੂਦ ਨੇ ਚੰਦ ਸਿੰਘ ਜੀ, ਜਿਨ੍ਹਾਂ ਦੀ ਡਿਊਟੀ ਇੱਥੇ ਪੈਟਰੋਲਿੰਗ ਤੇ ਹੁੰਦੀ ਹੈ। ਉਹਨਾਂ ਦਾ ਕਹਿਣਾ ਹੈ ਕਿ ਗੱਡੀ ਜਿਹੜੀ ਹੈ, ਐਸਐਸਐਫ ਟੀਮ ਹੈ ਜਿਹੜੀ, ਉਹਨਾਂ ਦਾ ਕਹਿਣਾ ਹੈ ਕਿ ਜਿਹੜੀ ਗੱਡੀ ਹੈ, ਦੂਸਰੀ ਗੱਡੀ ਜਿਸ ਦੇ ਨਾਲ ਹਾਦਸਾ ਹੋਇਆ, ਉਸ ਨੂੰ ਥਾਣੇ ਲੈ ਕੇ ਗਏ ਨੇ ਤੇ ਬੰਦੇ ਨੂੰ ਵੀ ਥਾਣੇ ਲੈ ਕੇ ਗਏ ਨੇ। ਸੋ ਇੱਕ ਵੱਡਾ ਸਵਾਲ, ਜਿਹੜੇ ਇੱਥੇ ਦੇ ਲੋਕ ਨੇ ਉਹਨਾਂ ਦਾ ਕਹਿਣਾ ਹੈ ਕਿ ਜਿਸ ਦੇ ਨਾਲ ਟੱਕਰ ਹੋਈ ਹੈ ਉਹ ਇੱਕ ਮੁਲਾਜ਼ਮ ਦੱਸਿਆ ਜਾ ਰਿਹਾ ਹੈ। ਤੇ ਲਾਈਵ ਜੁੜੇ ਰਹੋ ਹੋਰ ਅਪਡੇਟ ਦੇ ਲਈ ਤੁਸੀਂ Jagat Savera News ਤੋਂ। ਮੈਂ ਟਿੰਕੂ ਭਾਟੀਆ, ਧੰਨਵਾਦ।
ਭਾਈ ਕੋ ਵੀ ਹੈਗੀ ਇੱਕ
ਬਹੁਤ ਬਹੁਤ।